ਹੈਲੋ ਦੋਸਤੋ, ਅੱਜ ਆਪਾਂ ਜੋ ਗੱਲ ਕਰ ਰਹੇ ਹਾਂ ਅੱਠ ਕਲਾਸ ਦੇ ਬੜੇ ਟੈਕਨੀਕਲ ਇੰਪੋਰਟੈਂਟ ਟੌਪਿਕ ਰਾਸ਼ੀਆਂ ਦੀ ਤੁਲਨਾ, ਕੰਪੈਰੀਜ਼ਨ ਆਫ ਰੇਸ਼ੋਸ ਤੇ ਗੱਲ ਕਰ ਰਹੇ ਹਾਂ। ਇਸ ਟੌਪਿਕ ਨੂੰ ਬੜਾ ਟਿਪੀਕਲ ਮੰਨਿਆ ਗਿਆ ਹੈ। ਤੋਂ ਲਾਸਟ ਈਅਰ ਦੇ ਪੇਪਰਾਂ ਦੇ ਜੋ ਇੰਪੋਰਟੈਂਟ ਕੁਐਸਚਨਸ ਆਏ ਹੋਏ ਨੇ, ਆਪਾਂ ਉਹਨੂੰ ਡਿਸਕਸ ਕਰਦੇ ਹਾਂ, ਤਾਂ ਜੋ ਇੱਕ ਸ਼ਾਰਟ ਲੈਕਚਰ ਦੇ ਵਿੱਚ ਤੁਹਾਨੂੰ ਪੂਰੇ ਚੈਪਟਰ ਦਾ ਕਨਸੈਪਟ ਕਲੀਅਰ ਹੋ ਜੇ ਕਿ ਕਿਸ ਤਰ੍ਹਾਂ ਦਾ ਕੁਐਸਚਨ ਆਣੇ ਨੇ ਤਾਂ ਕਿਵੇਂ ਤਿਆਰੀ ਕਰਨੀ ਹੈ। ਤਾਂ let us start Math Talk with Arun sir. ਪਹਿਲਾ ਕੁਐਸਚਨ ਤੁਹਾਡਾ ਆ ਪਿਆ। ਇੱਥੇ ਕੀ ਹੈ ਦੇਖੋ, ਇੱਕ ਦੁਕਾਨਦਾਰ ਅੰਕਿਤ ਮੁੱਲ ਤੇ ਵੀਹ ਪ੍ਰਤੀਸ਼ਤ ਛੋਟ ਦਿੰਦਾ ਹੈ। A shopkeeper gave twenty percent discount at market price. ਤੋ ਛੋਟ ਦੇਤੀ, ਡਿਸਕਾਊਂਟ ਦੇਤਾ ਵੀਹ ਪਰਸੈਂਟ। ਜੇਕਰ ਕਿਸੇ ਪੋਸ਼ਾਕ ਦਾ ਮੁੱਲ ਤਿੰਨ ਹਜ਼ਾਰ ਹੈ, if the price of a dress is three thousand, ਤਾਂ ਆਪਾਂ ਨੂੰ ਅੰਕਿਤ ਮੁੱਲ ਮਾਰਕੀਟ ਪ੍ਰਾਈਸ ਦੇਤੀ ਤਿੰਨ ਹਜ਼ਾਰ ਰੁਪਏ, ਤਾਂ ਉਹਦਾ ਵੇਚ ਮੁੱਲ ਪਤਾ ਕਰੋ, ਫਾਈਂਡ it's selling price. ਤੋਂ ਦੋ ਤਰੀਕੇ ਉਹਨੂੰ ਕਰਨ ਦੇ। ਪਹਿਲਾ ਤਰੀਕਾ, ਆਪਾਂ ਨੂੰ ਛੋਟ ਪਰਸੈਂਟੇਜ ਦਿੱਤੀ ਹੋਈ ਆ, ਡਿਸਕਾਊਂਟ ਪਰਸੈਂਟੇਜ ਦਿੱਤਾ ਹੋਇਆ, ਆਪਾਂ ਉਹਦੀ ਅਮਾਉਂਟ ਕੱਢਣੀ ਹੈ। ਤਾਂ ਉਹ ਕੀ ਹੋਗੀ? ਹੁਣ ਜਿਹੜੀ ਵੀਹ ਪਰਸੈਂਟ ਛੋਟ ਹੈ ਉਹ ਤਿੰਨ ਹਜ਼ਾਰ ਤੇ ਹੈ, ਤਾਂ ਵੀਹ ਪਰਸੈਂਟ ਆਫ ਤਿੰਨ ਹਜ਼ਾਰ, ਜਾਂ ਤੁਸੀਂ ਪੰਜਾਬੀ ਚ ਆਬਵੀਅਸਲੀ ਆਪਾਂ ਲਿਖ ਸਕਦੇ ਹਾਂ ਤਿੰਨ ਹਜ਼ਾਰ ਦਾ ਵੀਹ ਪ੍ਰਤੀਸ਼ਤ, ਤਾਂ ਇਹ ਹੋ ਗਿਆ ਵੀਹ ਵਟੇ ਸੌ ਗੁਣਾ ਤਿੰਨ ਹਜ਼ਾਰ, ਛੇ ਸੌ ਰੁਪਏ। ਤੋਂ ਤਿੰਨ ਹਜ਼ਾਰ ਰੁਪਏ ਦੀ ਪ੍ਰਾਈਸ ਸੀ, ਛੇ ਸੌ ਰੁਪਏ ਦਾ ਡਿਸਕਾਊਂਟ ਦਿੱਤਾ, ਤਾਂ ਵੇਚ ਮੁੱਲ ਸੈਲਿੰਗ ਪ੍ਰਾਈਸ ਕੀ ਹੋਗੀ? ਅੰਕਿਤ ਮੁੱਲ ਦੇ ਵਿੱਚ ਆਪਾਂ ਡਿਸਕਾਊਂਟ ਨੂੰ ਮਾਈਨਸ ਕਰ ਦਾਂਗੇ, ਆਪਣਾ ਆਨਸਰ ਆ ਜੂ। ਇੱਕ ਤਰੀਕਾ ਇਹ ਹੈ। ਦੂਸਰਾ, ਜਦੋਂ ਆਪਾਂ ਨੂੰ ਪਰਸੈਂਟੇਜ ਦਿੱਤਾ ਹੁੰਦਾ ਤਾਂ ਆਪਣੇ ਕੋਲ ਇੱਕ ਡਾਇਰੈਕਟ ਫਾਰਮੂਲਾ ਹੈ ਕਿ ਕਿ ਵੇਚ ਮੁੱਲ ਸੈਲਿੰਗ ਪ੍ਰਾਈਸ ਬਰਾਬਰ ਸੌ ਮਾਈਨਸ ਛੋਟ ਪ੍ਰਤੀਸ਼ਤ ਅਪੋਨ ਸੌ ਗੁਣਾ ਅੰਕਿਤ ਮੁੱਲ ਮਾਰਕੀਟ ਪ੍ਰਾਈਸ। Got it? ਤੇ ਇਸ ਵੇ ਨਾਲ ਤਾਂ ਹੁਣ ਸਿਰਫ ਆਪਾਂ ਡਾਇਰੈਕਟ ਫਾਰਮੂਲੇ 'ਚ ਕੀਮਤ ਭਰ ਦਾਂਗੇ। ਛੋਟ ਪਰਸੈਂਟੇਜ ਆਪਾਂ ਨੂੰ ਦਿੱਤੀ ਹੈ ਵੀਹ, ਸੌ ਮਾਈਨਸ ਵੀਹ, ਅੰਕਿਤ ਮੁੱਲ ਹੋ ਗਿਆ ਤਿੰਨ ਹਜ਼ਾਰ, ਸੌ ਮਾਈਨਸ ਵੀਹ ਅੱਸੀ। ਬਸ ਫਰਕ ਕੀ ਪੈਣਾ, ਇੱਥੇ ਕੁਐਸਚਨ ਇੱਕੋ ਲਾਈਨ ਦੇ ਵਿੱਚ ਸੋਲਵ ਹੋ ਜਾਣਾ। ਤੁਹਾਨੂੰ ਜਿਵੇਂ ਠੀਕ ਲੱਗਦਾ ਤੁਸੀਂ ਸੋਲਵ ਕਰ ਸਕਦੇ ਹੋ। ਨੈਕਸਟ ਚੱਲਦੇ ਹਾਂ ਆਪਾਂ, ਹੁਣ ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਇਸ ਅਕੋਰਡਿੰਗ ਆਪਾਂ ਇਹਨਾਂ ਨੂੰ ਡੀਲ ਕਰਾਂਗੇ। ਅਗਲਾ ਕੁਐਸਚਨ ਹੈ, ਇੱਕ ਪੱਖੇ ਦਾ ਅੰਕਿਤ ਮੁੱਲ ਮਾਰਕੀਟ ਪ੍ਰਾਈਸ ਸੱਤ ਸੌ ਵੀਹ ਰੁਪਏ ਹੈ ਅਤੇ ਉਸ ਨੂੰ ਛੇ ਸੌ ਚੁਰਾਸੀ ਰੁਪਏ ਦਾ ਵੇਚਿਆ ਜਾਂਦਾ ਹੈ। ਸੈਲਿੰਗ ਪ੍ਰਾਈਸ ਹੋ ਗਈ ਵੇਚ ਮੁੱਲ। ਹੁਣ ਸੱਤ ਸੌ ਵੀਹ ਦਾ ਖਰੀਦ ਕੇ ਛੇ ਸੌ ਦਾ ਵੇਚਤਾ, ਸੌਰੀ ਅੰਕਿਤ ਮੁੱਲ ਸੱਤ ਸੌ ਵੀਹ, ਪ੍ਰਾਈਸ ਟੈਗ ਹੈ, ਛੇ ਸੌ ਚੁਰਾਸੀ ਦਾ ਵੇਚਤਾ, ਤਾਂ ਡਿਸਕਾਊਂਟ ਕਟੌਤੀ ਕੀ ਹੋ ਗਈ? ਸੱਤ ਸੌ ਵੀਹ ਚੋਂ ਆਪਾਂ ਛੇ ਸੌ ਚੁਰਾਸੀ ਕੀ ਕਰਤੇ? ਮਾਈਨਸ ਕਰਤੇ, ਕਿੰਨੇ ਰੁਪਏ ਆ ਗਏ? ਛੱਤੀ ਰੁਪਏ ਆ ਗਏ। ਅੱਗੇ ਡਿਸਕਾਊਂਟ ਆਪਾਂ ਕੱਢ ਲਿਆ, ਲੇਕਿਨ ਆਪਾਂ ਨੂੰ ਨਾਲ ਪਰਸੈਂਟੇਜ ਕਹੀ ਹੈ ਕਿ ਕਟੌਤੀ ਪਰਸੈਂਟੇਜ। ਹੁਣ ਕਿੰਨੇ ਰੁਪਏ ਦੀ ਕਟੌਤੀ ਹੋਈ ਹੈ? ਛੱਤੀ ਰੁਪਏ ਦੀ। ਹੁਣ ਇਹ ਕਿਸ ਤੋਂ ਕੀਮਤ ਘਟੀ ਹੈ? ਸੱਤ ਸੌ ਵੀਹ ਤੋਂ, ਗੁਣਾ ਸੌ। ਇੱਕ ਜ਼ੀਰੋ ਨਾਲ ਇੱਕ ਜ਼ੀਰੋ, ਇਹਨੂੰ ਕੱਟੋਗੇ ਛੱਤੀ ਦੂਣਾ ਬਹੱਤਰ, ਦੋ ਪੰਜ ਦਸ, ਤੋਂ ਇਹਦਾ ਮਤਲਬ ਉਹ ਕਿੰਨੇ ਪਰਸੈਂਟ ਹੋ ਗਿਆ? ਪੰਜ ਪਰਸੈਂਟ ਡਿਸਕਾਊਂਟ ਹੋ ਗਿਆ। ਨੈਕਸਟ, ਇੱਕ ਖਿਡੌਣੇ ਦਾ ਮੁੱਲ ਚਾਰ ਸੌ ਚਾਲੀ ਰੁਪਏ ਹੈ। ਇੱਕ ਪ੍ਰਾਈਸ ਦੇਤੀ ਜਿਹੜੀ ਉਹਦੇ ਉੱਤੇ ਟੈਗ ਲੱਗਿਆ ਹੋਇਆ ਚਾਰ ਸੌ ਚਾਲੀ ਰੁਪਏ ਦਾ, ਅਤੇ ਉਹਦੇ ਉੱਪਰ ਵਿਕਰੀ ਕਰ, ਦੇਖੋ ਸੇਲ ਟੈਕਸ ਦੇਤਾ ਇੱਕ ਆਪਾਂ ਨੂੰ ਪੰਜ ਪਰਸੈਂਟ, ਤਾਂ ਬਿੱਲ ਦੀ ਰਾਸ਼ੀ, ਕਿਉਂਕਿ ਜਦੋਂ ਬਿੱਲ ਬਣਦਾ ਹੈ ਉਹ 'ਚ ਦੋ ਰੇਟ ਆਉਂਦੇ ਆ, ਇੱਕ ਤਾਂ ਜਿਹੜਾ ਉਹਦਾ ਐਕਚੁਅਲ ਮੁੱਲ ਹੁੰਦਾ, ਦੂਸਰਾ ਪਲੱਸ ਉਹਦੇ ਉੱਤੇ ਜਿਹੜਾ ਸੇਲ ਟੈਕਸ ਲੱਗਦਾ ਹੈ, ਵਿਕਰੀ ਕਰ ਲੱਗਦਾ ਹੈ, ਉਹਨਾਂ ਦੋਹਾਂ ਨੂੰ ਜੋੜ ਕੇ ਟੋਟਲ ਆਪਣੀ ਬਿੱਲ ਦੀ ਰਾਸ਼ੀ ਲੱਗਦੀ ਹੈ। ਤਾਂ ਪਹਿਲਾਂ ਆਪਾਂ, ਕਿਉਂਕਿ ਇਹ ਵਿਕਰੀ ਕਰ ਪ੍ਰਤੀਸ਼ਤ ਹੈ, ਆਪਾਂ ਪਹਿਲਾਂ ਸੇਲ ਟੈਕਸ ਨੂੰ, ਵਿਕਰੀ ਟੈਕਸ ਨੂੰ ਕੱਢਾਂਗੇ, ਕਿਉਂਕਿ ਚਾਰ ਸੌ ਚਾਲੀ ਦੇ ਉੱਪਰ ਲੱਗਿਆ, ਤਾਂ ਇਹ ਹੋ ਗਿਆ ਚਾਰ ਸੌ ਚਾਲੀ ਦਾ ਪੰਜ ਪ੍ਰਤੀਸ਼ਤ ਗੁਣਾ ਪੰਜ ਵਟਾ ਸੌ। ਇੱਕ ਜ਼ੀਰੋ ਨਾਲ ਇੱਕ ਜ਼ੀਰੋ, ਪੰਜ ਏਕਮ ਪੰਜ, ਪੰਜ ਦੂਨੀ ਦਸ, ਦੋ ਬਾਈ। ਤੋ ਜਿਹੜਾ ਵਿਕਰੀ ਕਰ ਹੋ ਗਿਆ ਉਹ ਬਾਈ ਰੁਪਏ ਹੋ ਗਿਆ। ਤੋ ਟੋਟਲ ਜਿਹੜੀ ਬਿੱਲ ਦੀ ਰਾਸ਼ੀ ਹੈ ਚਾਰ ਸੌ ਚਾਲੀ ਪਲੱਸ ਬਾਈ ਚਾਰ ਸੌ ਬਾਹਠ। ਇੱਕ ਤਰੀਕਾ ਇਹ ਹੈ। ਦੂਸਰਾ, ਕਿਉਂਕਿ ਵਿਕਰੀ ਕਰ ਰੇਟ ਨੂੰ ਵਧਾਉਂਦਾ ਹੈ, ਜਿੰਨੇ ਐਕਚੁਅਲ ਮੁੱਲ ਹੁੰਦਾ ਉਸ ਤੋਂ ਵੱਧ ਜਾਂਦਾ ਹੈ, ਤਾਂ ਤੁਸੀਂ ਇੱਕ ਫਾਰਮੂਲਾ ਡਾਇਰੈਕਟ ਵੀ ਬਣਾ ਸਕਦੇ ਹੋ ਕਿ ਬਿੱਲ ਦੀ ਜਿਹੜੀ ਰਾਸ਼ੀ ਹੈ ਸੌ ਪਲੱਸ ਵਿਕਰੀ ਕਰ ਪ੍ਰਤੀਸ਼ਤ ਵਟਾ ਸੌ ਗੁਣਾ ਜੋ ਐਕਚੁਅਲ ਮੁੱਲ ਹੈ। ਹੁਣ ਵਿਕਰੀ ਕਰ ਹੈਗਾ ਪੰਜ ਪ੍ਰਤੀਸ਼ਤ, ਮੁੱਲ ਕਿੰਨਾ ਹੈ? ਚਾਰ ਸੌ ਚਾਲੀ, ਇੱਕ ਸੌ ਪੰਜ ਵਟਾ ਸੌ ਗੁਣਾ ਚਾਰ ਸੌ ਚਾਲੀ, ਜ਼ੀਰੋ ਨਾਲ ਜ਼ੀਰੋ, ਪੰਜ ਤੇ ਗਿਆ ਇੱਕੀ, ਪੰਜ ਤੇ ਗਿਆ ਦੋ, ਦੋ ਤੇ ਗਿਆ ਬਾਈ। ਤਾਂ ਸੋਲਵ ਕਰੋਗੇ ਸੇਮ ਚੀਜ਼ ਆਣਾ। ਜਿਵੇਂ ਆਪਾਂ ਲਾਸਟ ਕੁਐਸਚਨ ਕੀਤਾ ਸੀ, ਡਿਸਕਾਊਂਟ ਸੀ, ਉਹ ਮਾਈਨਸ ਕਰਦਾ ਸੀ, ਇਹ ਚ ਵਿਕਰੀ ਕਰ ਹੈ, ਇਹ ਪਲੱਸ ਕਰਦਾ ਹੈ। ਹੁਣ ਨੈਕਸਟ ਕੁਐਸਚਨ ਦੇਖੋ, ਬੜਾ ਵਧੀਆ ਕੁਐਸਚਨ ਹੈ ਇਹ। ਕਹਿੰਦੇ ਇੱਕ ਵਿਅਕਤੀ ਨੇ ਚੁਰੰਜਾ ਸੌ ਰੁਪਏ ਦਾ ਟੀਵੀ ਖਰੀਦਿਆ। A person bought T V at fifty-four hundred, ਜਿਸ ਵਿੱਚ ਦੇਖੋ ਧਿਆਨ ਨਾਲ ਅੱਠ ਪਰਸੈਂਟ ਵਿਕਰੀ ਕਰ ਸ਼ਾਮਿਲ ਸੀ, which included sale tax eight percent। ਮਤਲਬ ਦੇਖੋ, ਜਿਹੜਾ ਇਹ ਚੁਰੰਜਾ ਸੌ ਪ੍ਰਾਈਸ ਹੈ, ਸਮਝੋ ਕੁਐਸਚਨ ਨੂੰ, ਉਹ ਵਿਕਰੀ ਕਰ ਲੱਗਣ ਤੋਂ ਬਾਅਦ ਹੈ। ਆਪਾਂ ਗੱਲ ਕੀਤੀ ਸੀ ਬਿੱਲ ਦੀ ਰਾਸ਼ੀ ਦੇ ਵਿੱਚ ਐਕਚੁਅਲ ਮੁੱਲ ਦੇ ਵਿੱਚ ਵਿਕਰੀ ਕਰ ਜੁੜਦਾ ਹੈ ਤਾਂ ਉਹ ਟੋਟਲ ਬਿੱਲ ਦੀ ਰਾਸ਼ੀ ਬਣਦੀ ਹੈ, ਹੈ ਨਾ? ਹੁਣ ਅਗਰ ਮੈਂ ਕੁਐਸਚਨ ਨੂੰ ਸਮਝਾਂ ਤਾਂ ਉਹਨੇ ਟੋਟਲ ਚੁਰੰਜਾ ਸੌ ਰੁਪਏ ਦੇਤਾ, ਜਿਹਦੇ ਵਿੱਚ ਅੱਠ ਪਰਸੈਂਟ ਕਰ ਹੈ। ਆ ਆਪਾਂ ਪਤਾ ਕਰਨਾ ਹੈ। ਤਾਂ ਆਪਾਂ ਫਾਰਮੂਲਾ ਕੀਤਾ ਸੀ, ਐਕਚੁਅਲ ਜਿੰਨੀ ਅਮਾਉਂਟ ਦਿੱਤੀ ਬਿੱਲ ਦੀ ਰਾਸ਼ੀ ਬਰਾਬਰ ਸੌ ਪਲੱਸ ਵਿਕਰੀ ਕਰ ਪ੍ਰਤੀਸ਼ਤ ਵਟਾ ਸੌ ਗੁਣਾ ਐਕਚੁਅਲ ਮੁੱਲ। ਆ ਉਹ ਹੈ ਜਿਹੜੇ ਇੱਕ ਕਸਟਮਰ ਦਿੰਦਾ ਹੈ ਤੇ ਉਹਨੇ ਚੁਰੰਜਾ ਸੌ ਰੁਪਏ ਦੇ ਤੇ, ਕਿਉਂਕਿ ਇਹ ਕੁਐਸਚਨ ਉਲਟਾ ਹੈ, ਅੱਠ ਪ੍ਰਤੀਸ਼ਤ ਵਿਕਰੀ ਕਰ ਹੋ ਗਿਆ ਤੇ ਮੁੱਲ ਬਾਹਰ ਹੈ, ਆਪਾਂ ਨੂੰ ਨਹੀਂ ਪਤਾ। ਇੱਕ ਸੌ ਅੱਠ ਵਟਾ ਸੌ ਗੁਣਾ ਮੁੱਲ, ਇਹ ਇੱਧਰ ਆ ਕੇ ਉਲਟਾ ਹੋ ਜੂ, ਤਾਂ ਮੁੱਲ ਹੋ ਗਿਆ, ਉਧਰ ਉਲਟਾ ਹੋ ਗਿਆ, ਚੁਰੰਜਾ ਸੌ ਗੁਣਾ ਸੌ ਵਟਾ ਇੱਕ ਸੌ ਅੱਠ। ਚਾਰ ਤੇ ਗਿਆ ਪੱਚੀ, ਚਾਰ ਤੇ ਗਿਆ ਸਤਾਈ, ਸਤਾਈ ਦੂਨੀ ਚੁਰੰਜਾ, ਦੋ ਜ਼ੀਰੋ, ਤੋਂ ਪੱਚੀ ਦੂਨੀ ਪੰਜਾਹ, ਦੋ ਜ਼ੀਰੋ। ਤੋਂ ਐਕਚੁਅਲੀ ਉਸ ਟੀਵੀ ਦਾ ਜਿਹੜਾ ਮੁੱਲ ਸੀ ਪੰਜ ਹਜ਼ਾਰ ਸੀ, ਅੱਠ ਪਰਸੈਂਟ ਉਹਨੇ ਟੈਕਸ ਦਾ ਦਿੱਤਾ, ਤਾਂ ਟੋਟਲ ਜਿਹੜੀ ਉਹਨੇ ਪ੍ਰਾਈਸ ਦਿੱਤੀ ਵਿਅਕਤੀ ਨੇ ਚੁਰੰਜਾ ਸੌ ਰੁਪਏ।
ਨੈਕਸਟ ਜੋ ਛੇ ਨੰਬਰ ਦਾ ਕੁਐਸਚਨ ਬਣਦਾ ਆਪਣਾ, ਮਿਸ਼ਰਤ ਵਿਆਜ। ਚੌਦਾਂ ਹਜ਼ਾਰ ਰੁਪਏ ਦੀ ਰਾਸ਼ੀ ਉੱਪਰ ਦੋ ਸਾਲਾਂ ਲਈ ਦਸ ਪਰਸੈਂਟ ਵਿਆਜ ਦੀ ਦਰ ਨਾਲ ਮਿਸ਼ਰਤ ਵਿਆਜ ਪਤਾ ਕਰੋ, ਕੰਪਾਊਂਡ ਇੰਟਰਸਟ ਪਤਾ ਕਰੋ। ਇਹ ਹੋ ਗਿਆ ਮੂਲਧਨ ਪ੍ਰਿੰਸੀਪਲ ਚੌਦਾਂ ਹਜ਼ਾਰ, ਇਹ ਹੋ ਗਿਆ ਸਮਾਂ ਟਾਈਮ ਦੋ ਸਾਲ, ਇਹ ਹੋ ਗਿਆ ਦਰ ਰੇਟ ਦਸ ਪਰਸੈਂਟ। ਤੋ ਫਾਰਮੂਲਾ ਕੀ ਸੀ ਮਿਸ਼ਰਤਨ ਦਾ, ਅਮਾਉਂਟ ਦਾ? ਸੌ ਪਲੱਸ ਦਰ ਪ੍ਰਤੀਸ਼ਤ ਵਟਾ ਸੌ ਦੀ ਘਾਤ ਸਮਾਂ ਟਾਈਮ ਮਲਟੀਪਲਾਈ ਮੂਲਧਨ। ਇਹ ਫਾਰਮੂਲਾ ਸੀ। ਕੀਮਤ ਭਰਦੇ ਹਾਂ, ਦਰ ਹੈ ਦਸ, ਸਮਾਂ ਦੋ ਸਾਲ, ਮੂਲਧਨ ਹੋ ਗਿਆ ਚੌਦਾਂ ਹਜ਼ਾਰ। ਇਹ ਹੋ ਗਿਆ ਇੱਕ ਸੌ ਦਸ ਵਟਾ ਸੌ, ਕਿਉਂਕਿ ਦੋ ਘਾਤ ਹੈ, ਦੋ ਵਾਰ ਗੁਣਾ ਗੁਣਾ ਚੌਦਾਂ ਹਜ਼ਾਰ। ਇੱਕ ਤੇ ਇੱਕ ਦੋ ਜ਼ੀਰੋ ਨਾਲ ਆ ਕੱਟ ਗਿਆ, ਦੋ ਨਾਲ ਆ ਕੱਟ ਗਿਆ, ਆਪਣੇ ਕੋਲ ਬਚ ਗਿਆ ਪਿੱਛੇ ਗਿਆਰਾਂ ਗਿਆਰਾਂ ਇੱਕ ਸੌ ਚਾਲੀ। ਗੁਣਾ ਕਰਦੇ ਆ, ਗਿਆਰਾਂ ਦੀ ਗਿਆਰਾਂ ਨਾਲ ਕੀਤੇ ਇੱਕ ਸੌ ਇੱਕੀ, ਚੌਦਾਂ ਨਾਲ ਚੌਦਾਂ ਏਕਮ ਚੌਦਾਂ, ਇੱਕ ਉਨੱਤੀ, ਦੋ, ਚੌਦਾਂ ਤੇ ਦੋ ਸੋਲਾਂ। ਤੋ ਇਹ ਆ ਗਿਆ ਸੋਲਾਂ ਨੌ ਸੌ ਚਾਲੀ। ਅਮਾਉਂਟ ਆ ਗਈ, ਮਿਸ਼ਰਤਨ ਆ ਗਿਆ। ਤਾਂ ਫਿਰ ਮਿਸ਼ਰਤ ਵਿਆਜ ਕੰਪਾਊਂਡ ਇੰਟਰਸਟ ਕੀ ਸੀ? ਅਮਾਉਂਟ ਦੇ ਵਿੱਚੋਂ ਮੂਲਧਨ ਨੂੰ ਕੀ ਕਰ ਦਾਂਗੇ? ਮਾਈਨਸ ਕਰ ਦਾਂਗੇ। ਕੀ ਹੋ ਗਿਆ ਆਪਣਾ? ਮਿਸ਼ਰਤ ਵਿਆਜ ਆ ਗਿਆ, ਕੰਪਾਊਂਡ ਇੰਟਰਸਟ ਆ ਗਿਆ। ਤਾਂ ਦੋਸਤੋ, ਇਹ ਸੀ ਆਪਣਾ most important typical technical topic, ਰਾਸ਼ੀਆਂ ਦੀ ਤੁਲਨਾ। Thank you.